ਰੇਲ ਗੱਡੀਆਂ, ਰੇਲ ਗੱਡੀਆਂ ਦੇ ਅੱਗੇ ਪੈ ਗਏ ਲੰਬੇ, ਲਾਤੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ, ਕਰਤਾ ਪੂਰਾ ਉਹੀ ਕੰਮ ਜਿਸ ਤੋਂ ਡਰਦੀ ਸੀ ਸਰਕਾਰ। ਤਾਂ ਪੰਜਾਬ ਦੇ ਵਿੱਚ ਤਾਂ ਪੰਜਾਬ ਪੁਲਿਸ ਦੇ ਵੱਲੋਂ ਬਾਰਡਰ ਖਾਲੀ ਕਰਵਾ ਦਿੱਤੇ, ਪਰ ਉਧਰ ਕਿਸਾਨਾਂ ਨੇ, ਜਿਹੜੇ ਤੇਲੰਗਾਨਾ ਦੇ ਕਿਸਾਨ ਨੇ, ਸਾਊਥ ਦੇ ਕਿਸਾਨ ਨੇ, ਉਹਨਾਂ ਦੇ ਵੱਲੋਂ ਭੜਥੂ ਪਾ ਦਿੱਤਾ। ਤਾਮਿਲਨਾਡੂ ਦੇ ਵਿੱਚ ਕਿਸਾਨਾਂ ਨੇ ਰੇਲਾਂ ਰੋਕ ਲਈਆਂ, ਭੜਥੂ ਪਾ ਦਿੱਤਾ ਕਿਸਾਨਾਂ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਕਿਸਾਨ ਨਾਅਰੇਬਾਜ਼ੀ ਕਰ ਰਹੇ ਨੇ। ਤਾਂ ਇੱਧਰ ਹਾਲੇ 2 ਦਿਨ ਪਹਿਲਾਂ ਹੀ ਪੰਜਾਬ ਦੇ ਵਿੱਚ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ, ਪਰ ਉਧਰ ਜਿਹੜੇ ਤਾਮਿਲਨਾਡੂ ਦੇ ਕਿਸਾਨਾਂ ਦੇ ਵੱਲੋਂ ਰੇਲਾਂ ਰੋਕ ਦਿੱਤੀਆਂ, ਮੋਰਚੇ ਲਾ ਦਿੱਤੇ ਨੇ। ਦੂਜੇ ਪਾਸੇ ਮੀਟਿੰਗ ਦੇ ਲਈ ਸੱਦਾ ਵੀ ਆਇਆ ਸੀ, ਪਰ ਮੀਟਿੰਗ ਦੇ ਲਈ ਕੋਰੀ ਨਾਂਹ ਵੀ ਕਰ ਦਿੱਤੀ ਸੀ। ਤਾਂ ਨਾਅਰੇਬਾਜ਼ੀ ਕੀਤੀ ਜਾ ਰਹੀ ਆ, ਪੁਲਿਸ ਕੋਲ ਖੜ੍ਹੀ ਦੇਖਦੀ ਰਹਿ ਗਈ। ਕਿਸਾਨਾਂ ਦੇ ਵੱਲੋਂ ਇੰਨਾ ਜ਼ੋਰਦਾਰ ਪ੍ਰਦਰਸ਼ਨ ਕੀਤਾ ਕਿ ਪੁਲਿਸ ਨੂੰ ਵੀ ਕੁਝ ਸਮਝ ਨਹੀਂ ਆਇਆ। ਇੱਕ ਵਾਰ ਉਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਤੇ ਸਮਾਜ ਹਰੇਕ ਨੂੰ ਯਾਦ ਰੱਖਦਾ ਤੇ ਰਹਿੰਦਾ। ਇਹ ਪੀੜ੍ਹੀ ਦਰ ਪੀੜ੍ਹੀ ਚੱਲਿਆ ਆਉਂਦਾ। ਕਈ ਵਾਰਾਂ ਪੁਸ਼ਤਾਂ ਬੀਤ ਜਾਂਦੀਆਂ ਵਾ ਤੇ ਕਈ ਵਾਰਾਂ ਸਮੇਂ ਦੇ ਇਹੋ ਜਿਹੇ ਗੇੜ ਚ ਤੁਰਦੇ ਆ ਵੀ ਜਿਹੜੇ ਸਥਾਨ ਦੇ ਉੱਤੇ ਬੰਦੇ ਨੇ ਆਪ ਲੋਕਾਂ ਦੇ ਨਾਲ ਧੱਕਾ ਕੀਤਾ ਹੋਵੇ, ਜੁਰਮ ਕੀਤਾ ਹੋਵੇ, ਉਸ ਸਥਾਨ ਦੇ ਉੱਤੇ ਕਈ ਵਾਰਾਂ ਆਪ ਦੇ ਨਾਲ ਵੀ ਉਸੇ ਤਰ੍ਹਾਂ ਜੁਰਮ ਹੁੰਦਾ ਵਾ, ਆਪ ਦੇ ਨਾਲ ਵੀ ਧੱਕਾ ਹੁੰਦਾ ਵਾ। ਇਹ ਬੀਤੇ ਤੋਂ ਸਿੱਖਣ ਵਾਲੀਆਂ ਗੱਲਾਂ ਵਾ। ਜਿਵੇਂ ਆਪਾਂ ਸਰਹੰਦ ਦੀ ਦੀਵਾਰ ਦੀ ਗੱਲ ਕਰ ਲਈਏ, ਸ੍ਰੀ ਫਤਿਹਗੜ੍ਹ ਸਾਹਿਬ ਛੋਟਿਆਂ ਬੱਚਿਆਂ ਨੂੰ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਚਿਣਾ ਕੇ ਤੇ ਸ਼ਹੀਦ ਕਰਤਾ, ਪਰ ਜਿੱਦਣ ਵਜੀਦੇ ਦਾ ਸਮਾਂ ਆਇਆ, ਉਸੇ ਸਰਹੰਦ ਦੇ ਵਿੱਚ ਉੱਥੇ ਹੀ ਉਹਨੂੰ ਉਹ ਸਾਰਾ ਭੁਗਤਾਨ ਕਰਨਾ ਪਿਆ। ਇਸੇ ਤਰੀਕੇ ਦੇ ਨਾਲ ਜਿਹੜਾ ਕੁਝ 47 ਵੇਲੇ ਵਾਪਰਿਆ ਸੀ, ਜਿਹੜਾ ਕੁਝ 84 ਵੇਲੇ ਵਾਪਰਿਆ ਸੀ, ਉਹਦੇ ਵਿੱਚ ਵੀ 47 ਵਾਲਿਆਂ ਨੂੰ ਵੀ ਜਿਨ੍ਹਾਂ ਨੇ ਵਾਪਰਿਆ, ਲੋਕ ਯਾਦ ਰੱਖਦੇ ਆ। 84 ਵਾਲਿਆਂ ਨੇ ਵੀ, ਇੰਦਰਾ ਵੀ ਅੱਜ ਤੱਕ ਯਾਦ ਵਾ, ਬੇਅੰਤ ਸਿੰਘ ਵੀ ਲੋਕਾਂ ਨੂੰ ਯਾਦ ਵਾ, ਤੇ ਇਸੇ ਤਰੀਕੇ ਦੇ ਨਾਲ ਭਗਵੰਤ ਮਾਨ ਵੀ ਲੋਕਾਂ ਨੂੰ ਯਾਦ ਰਹੂਗਾ, ਕਿਉਂਕਿ ਭਗਵੰਤ ਮਾਨ ਦੀਆਂ ਫੋਰਸਾਂ ਇਹ ਕਹਿ ਰਹੀਆਂ ਵੀ ਅਸੀਂ ਬਕਾਇਦਾ ਤੌਰ ਤੇ ਵੀਡੀਓਗ੍ਰਾਫੀ ਕਰਕੇ, ਵਾਰਨਿੰਗ ਦੇ ਕੇ ਫਿਰ ਕੈਂਪ ਜਿਹੜੇ ਉੱਥੋਂ ਹਟਾਏ ਆ, ਜਦੋਂ ਕਿ ਪਹਿਲਾਂ ਸਭ ਤੋਂ ਜਾ ਕੇ ਉੱਥੇ ਲਾਈਟ ਬੰਦ ਕੀਤੀ, ਨਾਦਰਸ਼ਾਹੀ ਹੁਕਮ ਚਾੜ੍ਹਿਆ, ਜਿਹੜਾ ਕਿ ਸਮਾਂ ਇਹ ਮੰਗ ਕਰਦਾ ਸੀ ਵੀ ਮਨਦੀਪ ਸਿੰਘ ਜੀ ਸਿੱਧੂ ਜੇ ਆਪਣੇ ਆਪ ਨੂੰ ਲੋਕ ਨਜ਼ਰਾਂ ਦੇ ਵਿੱਚ ਨਾਇਕ ਬਣਾਉਣਾ ਸੀ ਤੇ ਇੰਨੇ ਤਸ਼ੱਦਦ ਤੋਂ ਪਹਿਲਾਂ ਅਸਤੀਫਾ ਭੁਆ ਕੇ ਮਾਰਦੇ ਸਰਕਾਰ ਦੇ ਅੱਗੇ ਤੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਲੋਕ ਨਾਇਕ ਬਣ ਕੇ ਉੱਭਰਦੇ। ਪਰ ਸਮੇਂ ਨੇ ਨਹੀਂ ਸੀ ਬਣਨ ਦੇਣਾ। ਅੱਜ ਫਜ਼ੀਹਤ ਹੋ ਗਈ ਆ, ਰਿਟਾਇਰਮੈਂਟ ਤੇ ਬੈਠੇ ਆ, ਪਰ ਪੂਰੀ ਤਰ੍ਹਾਂ ਫਜ਼ੀਹਤ ਜਿਹੜੀ ਆਪਣੀ ਕਰਵਾ ਲਈ। ਲੋਕ ਜਿਹੜੇ ਆ, ਉਹਨਾਂ ਨੂੰ ਜਿਹੜੇ ਤਰੀਕੇ ਨਾਲ ਕੁਚਲਿਆ ਗਿਆ ਵਾ, 60% ਤੋਂ ਉੱਪਰ ਸਮਾਨ ਜਿਹੜਾ ਵਾ ਉਹ ਚੋਰੀ ਕਰਵਾਤਾ, ਤੋੜਤਾ, ਤਹਿਸ ਨਹਿਸ ਕਰਤਾ ਵਾ। ਔਰ ਆਪਣੇ ਆਪ ਨੂੰ ਅੱਜ ਵੀ ਬੀਬੇ ਰਾਣੀ ਦੱਸ ਰਹੇ ਆ। ਔਰ ਕਈ ਸਰਕਾਰ ਦੇ ਮੰਤਰੀ ਵੀ ਕਹਿ ਰਹੇ ਪਏ ਅਸੀਂ ਕਿਸਾਨ ਵਾਂ। ਜੇ ਤੁਸੀਂ ਕਿਸਾਨ ਸੀ ਤੇ ਫਿਰ ਯਾਰੋ 13 ਮਹੀਨਿਆਂ ਤੋਂ ਤੁਹਾਡਾ ਮੂੰਹ ਕਿਉਂ ਬੰਦ ਸੀ? 13 ਮਹੀਨਿਆਂ ਤੋਂ ਵਪਾਰੀ ਵਰਗ ਨੂੰ ਕਿਉਂ ਉਕਸਾਇਆ ਜਾ ਰਿਹਾ ਸੀ? 13 ਮਹੀਨਿਆਂ ਤੋਂ ਐ ਮਤਲਬ ਮਹਿਸੂਸ ਕਰਾਇਆ ਜਾ ਰਿਹਾ ਸੀ ਵੀ ਜਿਵੇਂ ਸਾਰਾ ਕੁਝ ਕਿਸਾਨ ਮਜ਼ਦੂਰ ਹੀ ਇਹ ਜਥੇਬੰਦੀਆਂ ਕਰਵਾ ਰਹੀਆਂ ਵਾ। ਔਰ ਵਪਾਰੀ ਵਰਗ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਵਪਾਰ ਵੀ ਕਿਸਾਨ ਦੇ ਸਿਰ ਤੇ ਤੁਰਦਾ ਵਾ। ਜਿਸ ਦਿਨ ਕਿਤੇ ਕਿਸਾਨ ਨੇ ਆਪਣਾ ਸੰਦ ਸੰਧੇੜਾ ਵੇਚਤਾ, ਜਿਸ ਦਿਨ ਕਿਸਾਨ ਨੇ ਆਪਣੀ ਜ਼ਮੀਨ ਦੇ ਵਿੱਚ ਕੰਮ ਕਰਨਾ ਬੰਦ ਕੀਤਾ, ਤੇ ਫਿਰ ਬਾਜ਼ਾਰ ਚੱਲਣਾ ਕਿਹਦੇ ਨਾਲ ਵੀ? ਬਾਜ਼ਾਰ ਦੇ ਵਿੱਚ ਵੜਦਾ ਕੌਣ? ਕਿਸਾਨ ਤੇ ਮਜ਼ਦੂਰ ਹੀ ਆਉਂਦਾ ਨਾ, ਕਿਰਤੀ ਕਾਮਾ ਹੀ ਆਉਂਦਾ ਨਾ। ਜਦੋਂ ਕਿਤੇ ਉਦਾਹਰਨ ਦੇ ਤੌਰ ਤੇ ਮੈਂ ਦੱਸਣਾ ਚਾਹੁੰਦਾ ਵਾਂ ਜੀ, ਜਿਸ ਵਾਰੀ ਕਿਤੇ 11-21 ਦਾ ਸਹੀ ਭਾਅ ਲੱਗ ਜਾਵੇ ਤੇ ਬਾਜ਼ਾਰ ਦੇ ਵਿੱਚ ਗਹਿਮਾ ਗਹਿਮੀ ਹੁੰਦੀ ਆ, ਤੇ ਜਦੋਂ 11-21 ਦਾ ਭਾਅ ਬਾਸਮਤੀ ਦਾ ਸਹੀ ਨਾ ਲੱਗਾ, ਝਾੜ ਘਟਿਆ, ਤੇ ਬਾਜ਼ਾਰਾਂ ਦੇ ਵਿੱਚ ਆਪਣੇ ਆਪ ਹੀ ਮੂੰਹ 'ਚ ਮੱਖਣੀਆਂ ਵੜ ਕੇ ਜਿਹੜੀਆਂ ਵਾ ਉਹ ਬਾਜ਼ਾਰ ਦੇ ਵਿੱਚ ਬੈਠਿਆਂ ਤੇ ਨਿਕਲ ਜਾਂਦੀਆਂ ਵਾ, ਤੇ ਤੁਹਾਡੀਆਂ ਇੰਡਸਟਰੀਆਂ ਜਿਹੜੀਆਂ ਉਹ ਕਿੱਥੋਂ ਚੱਲਣੀਆਂ ਭਾਈ? ਸਾਰਾ ਕੁਝ ਕਿਰਤੀ ਕਾਮੇ ਦੇ ਸਿਰ ਦੇ ਉੱਤੇ ਚੱਲਦਾ ਵਾ। ਇਹ ਇੱਕ ਚੱਕਰ ਵਾ, ਉਸ ਚੱਕਰ ਦੇ ਵਿੱਚ ਇੱਕ ਦੂਜੇ ਦੇ ਪੂਰਕ ਬਣੀਏ। ਔਰ ਸਭ ਤੋਂ ਜ਼ਰੂਰੀ ਰੋਟੀ ਆ, ਉਹ ਰੋਟੀ ਨੂੰ ਖਾਣ ਵਾਸਤੇ ਹਰੇਕ ਨੂੰ ਤਿੰਨ ਟਾਈਮ ਲੋੜ ਪੈਂਦੀ ਆ, ਕਿਸੇ ਨੂੰ ਦੋ ਟਾਈਮ ਪੈਂਦੀ ਆ। ਹਾਂ, ਕਿਸੇ ਨੂੰ ਡਾਕਟਰ ਦੱਸ ਦੇਵੇ ਤੇ ਸ਼ਾਇਦ ਹੋ ਸਕਦਾ ਵੀ ਸਮਾਂ ਉਹਦਾ ਲੰਘ ਵੀ ਜਾਵੇ। ਉਸੇ ਤਰ੍ਹਾਂ ਵੀ ਐਸ ਕਰਕੇ ਅਪੀਲ ਆ ਸਾਰਿਆਂ ਨੂੰ ਵੀ ਐਸ ਟਾਈਮ ਦੇ ਉੱਤੇ ਸਾਰਿਆਂ ਨੂੰ ਇੱਕ ਹੋਣ ਦੀ ਲੋੜ ਵਾ। ਜਿੱਦਾਂ ਦਾ ਪੀਲਾ ਪੰਜਾ ਭਗਵੰਤ ਮਾਨ ਨੇ ਚਲਾਇਆ ਵਾ, ਬਹੁਤ ਨਿਰਦਈਪੁਣਾ ਵਿਖਾਇਆ ਵਾ। ਮਾਵਾਂ ਭੈਣਾਂ ਨੂੰ ਅੱਜ ਵੀ ਜੇਲ੍ਹ ਦੇ ਵਿੱਚ ਨੇ ਉਹ, ਅੱਜ ਵੀ ਸੁੱਟਿਆ ਗਿਆ ਜੇਲ੍ਹਾਂ ਦੇ ਵਿੱਚ। ਔਰ BNS ਦੇ ਤਹਿਤ 126 ਤੇ 170 ਦੇ ਪਰਚੇ ਉਹਨਾਂ ਮਾਵਾਂ ਭੈਣਾਂ ਦੇ ਕੀਤੇ ਜਿਹੜੀਆਂ ਉੱਥੇ ਲੰਗਰ ਬਣਾ ਰਹੀਆਂ ਸੀ, ਜਿਹੜੇ ਲੰਗਰ ਦੇ ਵਿੱਚੋਂ ਆਣ ਕੇ ਸਾਡੇ ਪੁਲਿਸ ਮੁਲਾਜ਼ਮ ਵੀ ਲੰਗਰ ਛਕਦੇ ਸੀ। ਔਰ ਜਿਹੜੇ ਪੁਲਿਸ ਮੁਲਾਜ਼ਮ ਨੇ ਕਿਸਾਨਾਂ ਨੂੰ, ਆਗੂਆਂ ਨੂੰ ਇਹ ਕਹਿ ਕੇ ਕੁੱਟਿਆ ਵੀ ਸਾਨੂੰ ਮਤਲਬ ਤੁਸੀਂ ਚਾਹ ਪਾਣੀ ਨਹੀਂ ਪੁੱਛਦੇ। ਹੱਦ ਆ ਗਈ ਯਾਰੋ, ਗੁਰੂ ਨਾਨਕ ਦਾ ਲੰਗਰ ਸਦਾ ਚੱਲਦਾ, ਸਾਰੇ ਉੱਥੋਂ ਜਲ ਪਾਣੀ ਛਕਦੇ ਰਹੇ ਜੀ। ਤੇ ਅੱਜ ਇੰਨਾ ਨਿਰਦਈਪੁਣਾ, ਇੰਨਾ ਔਰੰਗਜ਼ੇਬੀ ਹੁਕਮ, ਇਹ ਸਾਰਾ ਕੁਝ ਜਿਹੜਾ ਵਾ ਇਹ ਇਸ ਤਰ੍ਹਾਂ ਜਿਉਂ ਦਾ ਤਿਉਂ ਨਹੀਂ ਰਹਿਣਾ। ਕੱਲ੍ਹ ਜੋ ਲੋਕਾਂ ਨੇ ਆਪਣਾ ਰੋਹ ਵਿਖਾਇਆ, ਜਿਸ ਤਰੀਕੇ ਦੇ ਨਾਲ ਸਾਰੀਆਂ ਜਥੇਬੰਦੀਆਂ ਦੇ ਆਗੂ ਪੂਰੇ ਪੰਜਾਬ ਦੇ ਵਿੱਚ ਰੋਡਾਂ ਤੇ, ਟੋਲਾਂ ਤੇ, DC ਦਫ਼ਤਰਾਂ ਤੇ ਨਿਕਲੇ ਆ, ਔਰ ਜਿਵੇਂ ਰਾਜਸਥਾਨ ਦੇ ਵਿੱਚ, ਯੂਪੀ ਦੇ ਵਿੱਚ, ਹਰਿਆਣੇ ਦੇ ਵਿੱਚ ਪੁਤਲਾ ਦਹਨ ਹੋ ਰਿਹਾ ਵਾ, ਪੁਤਲੇ ਫੂਕੇ ਜਾ ਰਹੇ ਆ, ਇਹਦਾ ਮਤਲਬ ਵੀ ਲੋਕ ਜਿਹੜੇ ਆ ਉਹ ਜਾਗ ਰਹੇ ਆ, ਲੋਕ ਜਾਗਰਤੀ ਦੇ ਵਿੱਚ ਵਾ। ਔਰ ਦੱਖਣ ਭਾਰਤ ਦੇ ਵਿੱਚ ਵੀ, ਉੱਤਰ ਭਾਰਤ ਦੇ ਵਿੱਚ ਵੀ ਇਸ ਗੱਲ ਦੀ ਬਾਰ-ਬਾਰ ਜਿਹੜੀ ਉਹ ਚਰਚਾ ਛਿੜ ਰਹੀ ਆ ਵੀ ਇਹ ਜੋ ਕੀਤਾ ਵਾ ਸਰਕਾਰ ਨੇ ਬਹੁਤ ਗਲਤ ਕੀਤਾ ਵਾ। ਜਦੋਂ ਕਿ ਸੁਪਰੀਮ ਕੋਰਟ ਦੇ ਹੁਕਮ ਸੀ ਜਿਉਂ ਦਾ ਤਿਉਂ ਰੱਖਣ ਦੀ, ਸੁਪਰੀਮ ਕੋਰਟ ਦਾ ਹੁਕਮ ਸੀ ਵੀ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ। ਦੱਸੇ ਭਗਵੰਤ ਮਾਨ ਵੀ ਕਿਹੜੀ ਜਗ੍ਹਾ ਦਿੱਤੀ ਅੰਦੋਲਨ ਕਰਨ ਵਾਸਤੇ? ਔਰ ਕਿ ਕਿਵੇਂ ਮਤਲਬ ਇਹਨੂੰ ਕਹਿ ਲਈਏ ਵੀ ਕਿਸਾਨ ਹਿਤੈਸ਼ੀ ਆ। ਸੋ ਜਿਹੜਾ ਕਹਿਰ ਵਾਪਰਿਆ ਵਾ, ਇਹ ਕਹਿਰ ਸਦੀਵ ਕਾਲ ਨਹੀਂ ਜੇ ਪੰਜਾਬ ਦੇ ਲੋਕੋ, ਇਹ ਕਹਿਰ ਵਕਤੀ ਆ। ਔਰ ਵਕਤੀ ਕਹਿਰ ਜਿਹੜੇ ਆ ਉਹ ਕਿਰਤੀਆਂ ਕਾਮਿਆਂ ਤੇ ਬਹੁਤ ਵਾਰੀ ਵਗੇ ਆ। ਇਹਦੇ ਤੇ ਭਗਵੰਤ ਮਾਨ ਆਉਣ ਵਾਲੀਆਂ ਆਪਣੀਆਂ ਨਸਲਾਂ ਦੀ ਉਹ ਜਿਹੜੀ ਕਰੇ ਵੀ ਬਰਬਾਦੀ ਦੀ ਤਿਆਰੀ ਕਿਵੇਂ ਹੋਣੀ ਆ, ਕਿਉਂਕਿ ਪਹਿਲਿਆਂ ਨੇ ਬਰਬਾਦੀ ਦੀ ਤਿਆਰੀ ਕਰਵਾਈ ਆ। ਔਰ ਮਨਦੀਪ ਸਿੰਘ ਜੀ ਸਿੱਧੂ ਸਾਹਿਬ ਨੇ ਜਿਹੜੇ ਹੁਕਮ ਚਾੜ੍ਹੇ, ਜੋ ਉਹਨਾਂ ਦੇ ਬਚਨ ਨੇ ਡੀਆਈਜੀ ਦੇ, ਇਹਦੀ ਤੇ ਮੈਂ ਇੱਕ ਉਦਾਹਰਨ ਦੇ ਕੇ ਆਪਣੀ ਗੱਲ ਸਮਾਪਤ ਕਰ ਦੇਣੀ ਆ ਵੀ ਜਦੋਂ 2013 ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਇੱਕ ਥਾਣੇਦਾਰ ਦੀ ਕੁਦਰਤੀ ਮੌਤ ਦਾ ਕੇਸ ਪੈ ਗਿਆ ਸੀ, ਧਰਨਾ ਲੱਗਾ ਸੀ ਗਹਿਰੀ ਮੰਡੀ, ਤੇ ਉਦੋਂ ਦੇ ਡੀਜੀਪੀ ਸੁਮੇਧ ਸੈਣੀ ਨੇ ਉਦੋਂ ਦੇ ਡੀਆਈਜੀ ਉਮਰਾ ਨੰਗਲ ਨੂੰ ਇਹ ਗੱਲ ਕਹੀ ਸੀ ਵੀ ਭਾਈ ਇਹਨਾਂ ਨੂੰ ਕੁੱਟਮਾਰ ਕਰਕੇ, ਇਹਨਾਂ ਤੇ ਲਾਠੀਚਾਰਜ ਕਰਕੇ ਤੇ ਰੇਲਵੇ ਟਰੈਕ ਵਿਹਲੀ ਕਰਾਓ। ਤੇ ਉਹਨਾਂ ਨੇ ਉਦੋਂ ਇਹ ਗੱਲ ਕਹੀ ਸੀ ਵੀ ਨਾ ਕੁੱਟਮਾਰ ਇੱਥੇ ਹੋ ਸਕਣੀ ਜਾਂ ਨਾ ਲਾਠੀਚਾਰਜ ਹੋ ਸਕਣਾ ਵਾ, ਕਿਉਂਕਿ ਜ਼ਿਆਦੇ ਬਜ਼ੁਰਗ ਨੇ, 40 ਤੋਂ ਪਲੱਸ ਨੇ, ਮਰਨਗੇ ਬਹੁਤੇ, ਉੱਠਣਗੇ ਘੱਟ, ਤੇ ਜੇ ਪਾਣੀ ਦੀਆਂ ਵਾਸ਼ਰਾਂ ਮਾਰਦੇ ਆ ਤੇ ਉੱਪਰ ਹਾਈ ਵੋਲਟੇਜ ਰੇਲਵੇ ਲਾਈਨ ਦੀਆਂ ਤਾਰਾਂ ਵਾ, ਉਹਨਾਂ ਦੇ ਨਾਲ ਨੁਕਸਾਨ ਹੋਣਗੇ। ਉਹਨਾਂ ਨੂੰ ਵਾਪਸ ਆਪਣਾ ਹੁਕਮ ਲੈਣਾ ਪਿਆ ਸੀ। ਭਾਵੇਂ ਕਿ ਉਸੇ ਉਮਰਾ ਨੰਗਲ ਜੀ ਨੂੰ ਬਰਗਾੜੀ ਵਾਲੇ ਕੇਸ ਦੇ ਵਿੱਚ ਹੁਕਮ ਚਾੜ੍ਹ ਕੇ ਜਿਹੜੇ ਸਾਡੇ ਉੱਥੇ ਯੋਧੇ ਸ਼ਹੀਦ ਕਰਵਾਏ ਸੀ, ਉਹਦਾ ਤਾਂ ਖਮਿਆਜਾ ਵੀ ਭੁਗਤਣਾ ਪੈ ਗਿਆ, ਪਰ ਜਿਹੜੀ ਚੰਗਾ ਸਮੇਂ ਚੰਗੀ ਗੱਲ ਕੀਤੀ ਸੀ ਉਹ ਲੋਕ ਹਮੇਸ਼ਾ ਯਾਦ ਰੱਖਦੇ ਆ। ਸੋ ਲੋੜਵੰਦੀ ਇਹ ਸੀ ਵੀ ਪੁਲਿਸ ਪ੍ਰਸ਼ਾਸਨ, ਭਾਵੇਂ ਉਹ ਨਾਨਕ ਸਿੰਘ ਜੀ ਸਨ, ਭਾਵੇਂ ਉਹ ਆਪਣਾ ਸਿੱਧੂ ਜੀ, ਮਨਦੀਪ ਸਿੰਘ ਸਿੱਧੂ ਜੀ ਸਨ, ਇਹਨਾਂ ਨੂੰ ਪੰਜਾਬ ਸਰਕਾਰ ਨੂੰ ਸਹੀ ਅਸਲੀਅਤ ਤੋਂ ਜਾਣੂ ਕਰਾਉਣਾ ਚਾਹੀਦਾ ਸੀ। ਕਿਉਂਕਿ ਜੇ ਪੰਜਾਬ ਸਰਕਾਰ ਦੇ ਸੁਪਰੀਮੋ ਦੀ ਗੱਲ ਕਰ ਲਈਏ ਪੰਜਾਬ ਦੇ ਦੀ, ਤੇ ਉਹ ਤਾਂ ਭਾਈ ਭੰਡਪੁਣਾ ਵਾ, ਨਸ਼ੇ ਦੇ ਵਿੱਚ ਵਿਚਾਰਾ ਮਤਲਬ ਜਿਹੜਾ ਵਾ ਉਹ 24 ਘੰਟੇ ਗਲਤਾਨ ਰਹਿਣ ਵਾਲੀ ਗੱਲ ਆ। ਉਹਨਾਂ ਨੂੰ ਇੰਨੀ ਨਹੀਂ ਸੁਰਤ ਬੁੱਧ ਵੀ ਮੈਂ ਲੋਕਾਂ ਨਾਲ ਵਾਅਦੇ ਕੀ ਕੀਤੇ ਤੇ ਵਫਾ ਕੀ ਕਰ ਰਿਹਾ ਵਾਂ। ਸੋ ਇਹਦੇ ਤੇ ਪੰਜਾਬ ਦੇ ਲੋਕੋ ਬਹੁਤ ਵੱਡੀ ਸਾਜ਼ਿਸ਼ ਤਹਿਤ ਤੁਹਾਡਾ ਪੰਜਾਬ ਦਾ ਉਜਾੜਾ ਹੋ ਰਿਹਾ ਜੇ, ਭਾਵੇਂ ਉਹ ਰੇਹੜੀ ਫੜ੍ਹੀ ਵਾਲੇ ਹੋਣ, ਦੁਕਾਨਦਾਰ ਹੋਣ, ਕਿਸਾਨ ਹੋਵੇ, ਮਜ਼ਦੂਰ ਹੋਵੇ।
ਤੁਸੀਂ ਦੇਖਿਆ, ਤਸਵੀਰਾਂ ਦੇਖੀਆਂ ਤੇ ਨਾਅਰੇਬਾਜ਼ੀ ਸੁਣੀਆਂ, ਆਪਣੀ ਭਾਸ਼ਾ ਦੇ ਵਿੱਚ ਉਹ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਇਕੱਲੇ ਪੰਜਾਬ ਦੇ ਕਿਸਾਨਾਂ ਦਾ ਮਸਲਾ ਨਹੀਂ ਹੈ, ਪੂਰੇ ਦੇਸ਼ ਦੇ ਕਿਸਾਨਾਂ ਦਾ ਮਸਲਾ ਆ। ਕਈ ਲੋਕ ਕਹਿੰਦੇ ਨੇ ਕਿ ਇਕੱਲੇ ਪੰਜਾਬ ਦੇ ਹੀ ਕਿਸਾਨ ਜਿਹੜੇ ਬਾਰਡਰਾਂ ਤੇ ਬੈਠੇ ਸੀ, ਉਹ ਬਾਰਡਰ ਖਾਲੀ ਕਰਵਾ ਦਿੱਤੇ, ਪਰ ਹੁਣ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨੇ। ਹੁਣ ਕੌਣ ਕਹੇਗਾ ਕਿ ਆਖਰ ਇਹ ਪੰਜਾਬ ਦਾ ਹੀ ਅੰਦੋਲਨ ਸੀ, ਪੰਜਾਬ ਦੇ ਅੰਦੋਲਨ ਖਤਮ ਕਰ ਦਿੱਤੇ? ਤਾਂ ਫਿਰ ਇਹ ਕੌਣ ਲੋਕ ਨੇ? ਭਾਸ਼ਾ ਵੀ ਸਮਝ ਲਓ ਤੁਸੀਂ, ਜੇਕਰ ਪੰਜਾਬੀ ਬੋਲਦੇ ਨੇ ਤਾਂ ਟਰਾਂਸਲੇਟ ਕਰ ਦਿਓ ਪੰਜਾਬੀ ਨੂੰ, ਤਾਂ ਪੰਜਾਬੀ ਬੋਲਦੇ ਨੇ ਤਾਂ ਸਮਝ ਲਓ, ਕਮੈਂਟਾਂ ਦੇ ਵਿੱਚ ਦੱਸ ਦਿਓ ਕਿ ਕੀ ਕੁਝ ਕਹਿ ਰਹੇ ਨੇ ਇਹ। ਤੇਲੰਗਾਨਾ ਦੇ ਕਿਸਾਨ, ਤਾਮਿਲਨਾਡੂ ਦੇ ਕਿਸਾਨ ਆਪਣੀ ਭਾਸ਼ਾ ਦੇ ਵਿੱਚ ਨਾਅਰੇਬਾਜ਼ੀ ਕਰ ਰਹੇ ਨੇ, ਕਿਉਂਕਿ ਇਕੱਲੇ ਪੰਜਾਬ ਦੇ ਕਿਸਾਨ ਹਿਰਾਸਤ ਦੇ ਵਿੱਚ ਨਹੀਂ ਲਏ, ਤਾਂ ਇਹਨਾਂ ਦੇ ਕਿਸਾਨ ਲੀਡਰ ਵੀ ਹਿਰਾਸਤ ਦੇ ਵਿੱਚ ਲਏ ਨੇ, ਜੋ ਪਟਿਆਲਾ ਦੇ ਬਹਾਦਰਗੜ੍ਹ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਰੱਖੇ ਸੀ, ਹੁਣ ਪਟਿਆਲਾ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤੇ। ਤਾਂ ਪੂਰੇ ਭਾਰਤ ਦਾ ਇਹ ਅੰਦੋਲਨ ਬਣ ਚੁੱਕਿਆ ਸੀ, ਪਰ ਜੋ ਪੰਜਾਬ ਪੁਲਿਸ ਦੇ ਵੱਲੋਂ ਖਤਮ ਕਰਵਾ ਦਿੱਤਾ। ਹੁਣ ਦੁਬਾਰਾ ਤੋਂ ਅੰਦੋਲਨ ਕਿਵੇਂ ਖੜਾ ਹੁੰਦਾ, ਦੁਬਾਰਾ ਤੋਂ ਅੰਦੋਲਨ ਕਿਸਾਨ ਲਾਉਣਗੇ ਜਾਂ ਨਹੀਂ, ਦੁਬਾਰਾ ਤੋਂ ਰਣਨੀਤੀ ਕੀ ਹੋਵੇਗੀ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਸਾਨ